ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ ਗਤੀ। ਸੋ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math ਅੰਗਰੇਜ਼ੀ ਮੀਡੀਅਮ ਵਿੱਚ, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੀਏਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲਾ ਸਵਾਲ, ਚਾਲ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਸਪੀਡ, ਅਤੇ ਚਾਲ ਦੀ ਇਕਾਈ, ਇਕਾਈਆਂ ਯੂਨਿਟਸ। ਜਿੱਦਾਂ ਇਹ ਭਾਰ ਦੀ ਪੁੰਜ ਦੀ ਇਕਾਈ ਹੈਗੀ ਹੈ ਕਿਲੋ ਤੇ ਦੂਰੀ ਦੀ ਇਕਾਈ ਹੈਗੀ ਹੈ ਮੀਟਰ ਜਾਂ ਸੈਂਟੀਮੀਟਰ, ਹੈ ਨਾ? ਸੋ ਉਹਦੀਆਂ ਇਕਾਈਆਂ ਜਿਹੜੀਆਂ, ਚਾਲ ਦੀ ਇਕਾਈ ਕਿਹੜੀ ਹੈ, ਉਹਦੇ ਬਾਰੇ ਜਾਣਕਾਰੀ ਦਿਓ। ਇਹ ਮੁੱਢਲੀਆਂ ਗੱਲਾਂ ਸਾਰੀਆਂ ਬੱਚਿਓ, ਇਹ ਜਿਹੜੀਆਂ ਚੰਗੀ ਤਰ੍ਹਾਂ ਜੇ ਸਮਝ ਆ ਜਾਣਗੀਆਂ ਤੇ ਜਿਹੜੇ ਨੂਮੈਰੀਕਲ ਹੈਗੇ ਨੇ, ਗਣਿਤਿਕ ਸਵਾਲ ਹੈਗੇ ਨੇ ਇਹਨਾਂ ਦੇ, ਉਹ ਸਾਰੇ ਤੁਹਾਨੂੰ ਕਰਨ 'ਚ ਕੋਈ ਤੰਗੀ ਨਹੀਂ ਆਏਗੀ। ਸੋ ਕਿਸੇ ਵਸਤੂ ਦੁਆਰਾ ਇਕਾਈ ਸਮੇਂ ਵਿੱਚ, ਇਕਾਈ ਸਮਾਂ, ਇਕਾਈ ਮਾਨੇ ਹੁੰਦਾ ਇੱਕ, ਇਕਾਈ ਸਮਾਂ ਦਾ ਮਤਲਬ ਹੋ ਗਿਆ ਇੱਕ ਸਕਿੰਟ ਹੋ ਸਕਦਾ ਹੈ, ਇੱਕ ਘੰਟਾ ਹੋ ਸਕਦਾ ਹੈ, ਇੱਕ ਮਿੰਟ ਹੋ ਸਕਦਾ ਹੈ, ਇੱਕ ਦਿਨ ਵੀ ਹੋ ਸਕਦਾ ਹੈ, ਠੀਕ ਹੈ ਨਾ? ਸੋ ਇਕਾਈ ਸਮਾਂ ਆਮ ਤੌਰ ਤੇ ਅਸੀਂ ਮਿੰਟ ਵਰਤਦੇ ਹਾਂ, ਸੌਰੀ ਸਕਿੰਟ ਵਰਤਦੇ ਹਾਂ, ਇੱਕ ਸਕਿੰਟ, ਤੇ ਜਾਂ ਅਸੀਂ ਘੰਟਾ ਵਰਤਦੇ ਹਾਂ, ਠੀਕ ਹੈ ਨਾ? ਸੋ ਇਕਾਈ ਸਮੇਂ 'ਚ ਤੈਅ ਕੀਤੀ ਦੂਰੀ ਉਸ ਵਸਤੂ ਦੀ ਚਾਲ ਅਖਵਾਉਂਦੀ ਹੈ। ਇਕਾਈ ਸਮੇਂ ਦੇ ਵਿੱਚ ਤੈਅ ਕੀਤੀ ਦੂਰੀ ਚਾਲ ਅਖਵਾਉਂਦੀ ਹੈ, ਠੀਕ ਹੈ। ਸੋ ਚਾਲ ਦੀ ਇਕਾਈ ਮੀਟਰ ਪ੍ਰਤੀ ਸੈਕਿੰਡ ਹੈ। ਆਮ ਤੌਰ ਤੇ ਜਿਹੜੀ SI unit ਜਿਹੜੀ ਹੈਗੀ ਹੈ, ਇੰਟਰਨੈਸ਼ਨਲ ਸਿਸਟਮ ਆਫ ਯੂਨਿਟ ਜਿਹੜਾ ਹੈਗਾ, ਅੰਤਰਰਾਸ਼ਟਰੀ ਪੱਧਰ ਤੇ ਜਿਹੜੀ ਪ੍ਰਵਾਨ ਕੀਤੀ ਗਈ ਹੈ ਪੂਰੇ ਦੁਨੀਆ ਵਿੱਚ, ਉਹ ਹੈਗੀ ਮੀਟਰ ਪ੍ਰਤੀ ਸੈਕਿੰਡ, ਜਿਸ ਨੂੰ M ਬਟਾ S, metre ਤੇ ਇਹ ਹੈਗਾ ਪ੍ਰਤੀ, ਜਿਹਨੂੰ ਬਟਾ ਕਹਿੰਦੇ ਆ, ਤੇ ਸੈਕਿੰਡ, ਜਾਂ ਮੀਟਰ ਤੇ S, ਕਿਉਂਕਿ ਥੱਲੇ ਹੈਗਾ ਤੇ ਇਹਦੀ ਘਾਤ ਘਟਾਓ ਇੱਕ ਆ ਜਾਏਗੀ ਉੱਪਰ, ਠੀਕ ਹੈ ਨਾ? ਮੀਟਰ ਇੱਦਾਂ ਕਰਕੇ ਵੀ ਲਿਖਿਆ ਜਾਂਦਾ, ਇੱਦਾਂ ਵੀ ਲਿਖ ਸਕਦੇ, ਇੱਦਾਂ ਵੀ ਲਿਖ ਸਕਦੇ ਹਾਂ। ਚਿੰਨ੍ਹ ਨਾਲ ਦਰਸਾਇਆ ਜਾਂਦਾ ਹੈ। ਸੋ ਇਹ ਚਿੰਨ੍ਹ ਦੇ ਨਾਲ ਵੀ ਪੂਰਾ ਮੀਟਰ ਪ੍ਰਤੀ ਸੈਕਿੰਡ ਲਿਖਣ ਦੀ ਬਜਾਏ ਅਸੀਂ ਇੱਦਾਂ ਲਿਖ ਸਕਦੇ ਹਾਂ ਜਾਂ ਇੱਦਾਂ ਲਿਖ ਸਕਦੇ ਹਾਂ। ਫਿਰ ਸੈਂਟੀਮੀਟਰ ਪ੍ਰਤੀ ਸੈਕਿੰਡ, ਇਹਦਾ ਸੈਂਟੀਮੀਟਰ ਪ੍ਰਤੀ ਸੈਕਿੰਡ ਜਾਂ ਇੱਦਾਂ ਕਰਕੇ, ਅਤੇ ਕਿਲੋਮੀਟਰ ਪ੍ਰਤੀ ਘੰਟਾ। ਆਮ ਤੌਰ ਤੇ ਜਿਹੜੀਆਂ ਟਰੱਕਾਂ ਦੀਆਂ, ਗੱਡੀ ਦੀਆਂ, ਰੇਲ ਗੱਡੀ ਦੀਆਂ, ਹਵਾਈ ਜਹਾਜ਼ ਦੀਆਂ ਜਿਹੜੀਆਂ ਇਕਾਈਆਂ ਨੇ ਬੱਚਿਓ, ਅਸੀਂ ਕਿਲੋਮੀਟਰ ਪ੍ਰਤੀ ਘੰਟਾ 'ਚ ਵਰਤਦੇ ਹਾਂ। ਸੋ ਕਿਲੋਮੀਟਰ ਪ੍ਰਤੀ KM, kilometre hour, ਜਾਂ ਇੱਦਾਂ ਕਰਕੇ ਚਾਲ ਦੀਆਂ ਹੋਰ ਵਰਤੀਆਂ ਜਾਂਦੀਆਂ ਇਕਾਈਆਂ ਹਨ।
ਵਸਤੂ ਦੀ ਚਾਲ ਨੂੰ ਬਿਆਨ ਕਰਨ ਲਈ ਸਿਰਫ ਮਾਤਰਾ ਦੀ ਲੋੜ ਹੁੰਦੀ ਹੈ। ਮਾਤਰਾ, ਇਹ ਦੇਖੋ, ਇਹ ਮਾਤਰਾ ਹੈ। ਜਿੱਦਾਂ ਵੀ ਮੈਂ ਕਹਾਂ 10 ਕਿਲੋਮੀਟਰ ਪ੍ਰਤੀ ਘੰਟਾ, ਸੋ 10 ਕੀ ਹੈ? ਇਹ ਮਾਤਰਾ ਹੈ। ਜਿਵੇਂ ਕਿ ਜੇ ਮੈਂ ਕਹਾਂ ਇਹ 73 ਕਿਲੋਮੀਟਰ ਪ੍ਰਤੀ ਘੰਟਾ, ਸੋ 73 ਕੀ ਹੈ? ਮਾਤਰਾ। ਪਰ ਦਿਸ਼ਾ ਦੀ ਲੋੜ ਨਹੀਂ ਪੈਂਦੀ ਇਹਦੇ ਵਿੱਚ। ਦੇਖੋ, ਵਸਤੂ ਦੀ ਚਾਲ ਨੂੰ ਬਿਆਨ ਕਰਨ ਲਈ ਸਿਰਫ ਮਾਤਰਾ ਦੀ ਲੋੜ ਹੁੰਦੀ ਹੈ। ਜੇਕਰ ਵਸਤੂ t ਸਮੇਂ ਵਿੱਚ, ਸਮਾਂ t ਮੰਨ ਲਓ, ਵਿੱਚ s ਦੂਰੀ ਤੈਅ ਕਰਦੀ ਹੈ, ਤਾਂ ਉਸ ਦੀ ਚਾਲ, ਜਿਹਦਾ ਸੰਕੇਤ v ਹੈਗਾ, ਹੇਠ ਲਿਖੇ ਸੂਤਰ ਰਾਹੀਂ ਦਿੱਤੀ ਜਾਂਦੀ, v ਬਰਾਬਰ s ਬਟਾ t। ਠੀਕ ਹੈ ਬੱਚਿਓ, ਹੁਣ ਇਹਦੇ ਇੱਕ ਮਿਸਾਲ ਲੈ ਲੈਂਦੇ ਹਾਂ, ਉਦਾਹਰਨ ਲੈ ਲੈਂਦੇ ਹਾਂ, ਤੁਹਾਨੂੰ ਗੱਲ ਸਮਝ ਆ ਜਾਏਗੀ। ਮਸਲਨ ਉਦਾਹਰਨ ਦੇ ਤੌਰ ਤੇ ਜੇ ਕੋਈ ਵਸਤੂ 20 ਸਕਿੰਟ ਵਿੱਚ, 20 ਐਸ ਮਾਨੇ 20 ਸੈਕਿੰਡ ਵਿੱਚ 10 ਮੀਟਰ, 100 ਮੀਟਰ ਦੂਰੀ ਤੈਅ ਕਰਦੀ ਹੈ, 100 ਮੀਟਰ ਤੈਅ ਕਰਦੀ ਹੈ, ਤੇ ਚਾਲ ਕੀ ਹੈਗੀ? V ਬਰਾਬਰ ਹੈਗਾ S 100 metre ਬਟਾ T 20 second ਹੈ। ਦੇਖੋ, S ਦੀ ਜਗ੍ਹਾ ਅਸੀਂ 100 ਪਾਤਾ, T ਦੀ ਜਗ੍ਹਾ ਅਸੀਂ 20 ਪਾਤਾ। ਸੋ ਸਿਫਰ ਨਾਲ ਸਿਫਰ ਕੱਟ ਗਿਆ ਤੇ 2 ਪੰਜੇ 10 ਤੇ ਮੀਟਰ ਪ੍ਰਤੀ ਸੈਕਿੰਡ, ਮੀਟਰ ਉੱਪਰ ਹੈ, ਸੈਕਿੰਡ ਥੱਲੇ ਹੈਗਾ, ਸੋ 5 ਮੀਟਰ ਪ੍ਰਤੀ ਸੈਕਿੰਡ ਜਿਹੜੀ ਹੈ ਉਹਦੀ ਚਾਲ ਆ ਗਈ। ਜੇ ਇੱਦਾਂ ਹੋਵੇ ਤੇ 20 ਸਕਿੰਟਾਂ ਵਿੱਚ 100 ਮੀਟਰ ਉਹ ਕਰੇ ਤੇ, ਠੀਕ ਹੈ। ਅਗਲਾ ਆ ਗਿਆ ਹੁਣ ਔਸਤ ਚਾਲ ਕੀ ਹੈ। ਹੁਣ ਚਾਲ ਤੇ ਉਸ ਤੋਂ ਬਾਅਦ ਆ ਗਿਆ ਔਸਤ ਚਾਲ। ਔਸਤ ਚਾਲ ਕੀ ਹੈ ਅਤੇ ਇਸ ਦੀ ਕਿਉਂ ਲੋੜ ਹੈ? ਜੇ ਚਾਲ ਸਾਡੇ ਕੋਲ ਹੈਗੀ ਹੈ, ਚਾਲ ਅਸੀਂ ਵਰਤਦੇ ਹਾਂ ਰਾਸ਼ੀ, ਤੇ ਫਿਰ ਔਸਤ ਚਾਲ ਦੀ ਕੀ ਲੋੜ ਹੈਗੀ ਹੈ? ਆਓ, ਕਿਸੇ ਵਸਤੂ ਦੀ ਔਸਤ ਚਾਲ ਉਸਦੇ ਦੁਆਰਾ ਤੈਅ ਕੀਤੀ ਕੁੱਲ ਦੂਰੀ, ਮਤਲਬ ਗੱਡੀ ਪਹਿਲੇ ਹੌਲੀ ਗਈ, ਫਿਰ ਤੇਜ਼ ਗਈ, ਹਨਾ, ਉਹਦੀ ਦੂਰੀ ਸਮਾਨ ਨਹੀਂ ਹੈਗੀ, ਉਹਦੀ ਮਤਲਬ ਕਿ ਚਾਲ ਸਮਾਨ ਨਹੀਂ ਹੈਗੀ, ਕੀਤੀ ਕੁੱਲ ਦੂਰੀ ਨੂੰ ਲੱਗੇ ਕੁੱਲ ਸਮੇਂ ਨਾਲ ਭਾਗ ਕਰਕੇ ਪ੍ਰਾਪਤ ਕੀਤੀ ਜਾਂਦੀ ਹੈ। ਗੱਡੀ ਮੰਨ ਲਓ 10 ਮਿੰਟ ਪੈਟਰੋਲ ਪੰਪ ਤੇ ਰੁਕੀ, ਫਿਰ 25-30 ਮਿੰਟ ਲਈ ਰੋਟੀ ਪਾਣੀ ਖਾਣ ਲਈ ਰੁਕੀ, ਹਨਾ, ਤੇ ਉਹ ਸਮਾਂ ਪਰ ਵਿੱਚੇ ਗਿਣਿਆ ਜਾਏਗਾ ਉਹ, ਹਨਾ। ਸੋ ਕੁੱਲ ਸਮਾਂ ਵੀ ਮਤਲਬ ਕਹਿ ਲਈਏ ਕਿ ਦਰਬਾਰ ਸਾਹਿਬ ਤੋਂ ਪਿੰਡ ਪਹੁੰਚਣ ਨੂੰ ਕਿੰਨਾ ਸਮਾਂ ਲੱਗਾ, ਰਾਹ 'ਚ ਰੁਕੇ ਵੀ, ਬ੍ਰੇਕ ਵੀ ਲੱਗੀ, ਰੈੱਡ ਲਾਈਟ ਵੀ ਆਈ, ਹਨਾ, ਗੱਡੀ ਤੇਜ਼ ਵੀ ਕੀਤੀ, ਹੌਲੀ ਵੀ ਕੀਤੀ, ਸੋ ਕੁੱਲ ਸਮਾਂ ਕਿੰਨਾ ਲੱਗਾ ਤੇ ਕੁੱਲ ਦੂਰੀ ਕਿੰਨੀ ਹੈ ਦਰਬਾਰ ਸਾਹਿਬ ਤੋਂ ਪਿੰਡ ਤੱਕ, ਠੀਕ ਹੈ। ਸੋ ਭਾਵ ਔਸਤ ਚਾਲ ਬਰਾਬਰ ਤੈਅ ਕੀਤੀ ਕੁੱਲ ਦੂਰੀ ਬਟਾ ਲੱਗਾ ਕੁੱਲ ਸਮਾਂ, ਠੀਕ ਹੈ। ਹੁਣ ਇਹਦੀ ਲੋੜ ਕਿਉਂ ਪੈਂਦੀ ਹੈ? ਔਸਤ ਚਾਲ ਦੀ ਇਸ ਲਈ ਲੋੜ ਪੈਂਦੀ ਹੈ ਕਿਉਂਕਿ ਆਮ ਤੌਰ ਤੇ ਵਸਤੂਆਂ ਦੀ ਚਾਲ ਸਥਿਰ ਨਹੀਂ ਹੁੰਦੀ, ਸਥਿਰ ਹੋ ਹੀ ਨਹੀਂ ਸਕਦੀ। ਇਹ ਤੇ ਹੋ ਨਹੀਂ ਸਕਦਾ ਮੈਂ ਦਰਬਾਰ ਸਾਹਿਬ ਪਿੰਡ ਤੋਂ ਦਰਬਾਰ ਸਾਹਿਬ ਜਾਵਾਂ ਤੇ ਮੈਂ ਕਹਾਂ ਮੇਰੀ ਕਾਰ ਜਾਂ ਮੇਰਾ ਮੋਟਰਸਾਈਕਲ ਜਾਂ ਮੇਰੀ ਗੱਡੀ ਜਿਹੜੀ ਹੈ ਉਹ 40 ਕਿਲੋਮੀਟਰ ਪ੍ਰਤੀ ਘੰਟਾ ਦੀ ਚੱਲੇਗੀ, ਇੱਦਾਂ ਤਾਂ ਹੋਏਗਾ ਨਹੀਂ। ਕਿਤੇ ਚੌਂਕ ਆ ਜਾਏਗਾ, ਕਿਤੇ ਰੁਕਣਾ ਪੈ ਜਾਏਗਾ, ਕਿਤੇ ਕੋਈ ਸੜਕ ਪਾਰ ਕਰ ਰਿਹਾ ਹੋਏਗਾ, ਕਿਤੇ ਹੌਲੀ ਹੋਏਗੀ, ਕਿਤੇ ਤੇਜ਼ ਹੋਏਗੀ। ਸੋ ਚਾਲ ਸਥਿਰ ਨਹੀਂ ਹੁੰਦੀ, ਭਾਵ ਉਹਨਾਂ ਦੀ ਗਤੀ ਅਸਮਾਨ ਹੁੰਦੀ ਹੈ। ਅਜਿਹੇ ਹਾਲਾਤਾਂ ਵਿੱਚ ਔਸਤ ਚਾਲ ਵਸਤੂਆਂ ਦੀ ਗਤੀ ਨੂੰ ਦਰਸਾਉਣ ਦਾ ਵਧੀਆ ਢੰਗ ਹੈ, ਠੀਕ ਹੈ। ਇਸ ਕਰਕੇ ਔਸਤ ਚਾਲ ਵਰਤੀ ਜਾਂਦੀ ਹੈ ਕਿ ਆਮ ਤੌਰ ਤੇ ਵਿਵਹਾਰਿਕ ਜੀਵਨ ਦੇ ਵਿੱਚ, ਪ੍ਰੈਕਟੀਕਲ ਜ਼ਿੰਦਗੀ ਦੇ ਵਿੱਚ ਇਹ ਚਾਲ ਜਿਹੜੀ ਹੈ ਸਮਾਨ ਨਹੀਂ ਹੁੰਦੀ, ਠੀਕ ਹੈ।
12ਵਾਂ ਸਵਾਲ ਹੁਣ ਆ ਗਿਆ ਬੱਚੋ ਵੇਗ, ਜਿਹਨੂੰ ਕਹਿੰਦੇ ਵੈਲੋਸਿਟੀ। ਵਾਵੇ ਤੋਂ ਵੇਗ, ਵਾਵੇ ਤੋਂ ਵੈਲੋਸਿਟੀ, ਇੱਦਾਂ ਯਾਦ ਰੱਖ ਲਓ। ਤੋਂ ਕੀ ਭਾਵ ਹੈ? ਸੋ ਚਾਲ ਔਰ ਵੈਲੋਸਿਟੀ ਇਹ ਨਾਲ ਨਾਲ ਜੋੜ ਕੇ ਅਸੀਂ ਪੜ੍ਹਨਾ ਹੈ। ਇੱਕ ਨਿਸ਼ਚਿਤ ਦਿਸ਼ਾ ਵਿੱਚ ਕਿਸੇ ਵਸਤੂ ਦੀ ਚਾਲ ਨੂੰ ਵੇਗ ਕਿਹਾ ਜਾਂਦਾ ਹੈ। ਬਸ ਇੰਨਾ ਹੀ ਫਰਕ ਹੈ। ਚਾਲ ਦੇ ਵਿੱਚ ਦਿਸ਼ਾ ਦੀ ਕੋਈ ਵਿਚਾਰ ਨਹੀਂ ਕੀਤੀ ਜਾਂਦੀ, ਵੇਗ ਦੇ ਵਿੱਚ ਦਿਸ਼ਾ ਦੱਸੀ ਜਾਂਦੀ ਹੈ ਕਿ ਕਿਹੜੀ ਦਿਸ਼ਾ ਵਿੱਚ ਗੱਡੀ ਗਈ ਹੈ, ਪੂਰਬ ਵੱਲ ਗਈ ਹੈ, ਪੱਛਮ ਵੱਲ ਗਈ ਹੈ, ਦੱਖਣ ਵੱਲ ਗਈ ਹੈ, ਉੱਤਰ ਵੱਲ ਗਈ ਹੈ। ਠੀਕ ਹੈ। ਸੋ ਇੱਕ ਨਿਸ਼ਚਿਤ ਦਿਸ਼ਾ ਵਿੱਚ ਕਿਸੇ ਵਸਤੂ ਦੀ ਚਾਲ ਨੂੰ ਵੇਗ ਕਿਹਾ ਜਾਂਦਾ ਹੈ। ਇਸ ਤਰ੍ਹਾਂ ਵੇਗ ਨੂੰ ਬਿਆਨ ਕਰਨ ਲਈ ਚਾਲ ਦੇ ਨਾਲ ਨਾਲ ਦਿਸ਼ਾ ਦੀ ਵੀ ਲੋੜ ਹੁੰਦੀ ਹੈ। ਵੇਗ ਸਮਾਨ ਜਾਂ ਅਸਮਾਨ ਹੋ ਸਕਦਾ ਹੈ। ਜਿਵੇਂ ਚਾਲ ਸਮਾਨ ਜਾਂ ਅਸਮਾਨ ਹੋ ਸਕਦੀ ਹੈ, ਵੇਗ ਵੀ ਸਮਾਨ ਜਾਂ ਅਸਮਾਨ ਹੋ ਸਕਦਾ ਹੈ। ਪਰ ਇੱਥੇ ਇੱਕ ਫਰਕ ਹੈ। ਸਮਾਨ ਵੇਗ ਦਾ ਮਤਲਬ ਹੈ ਕਿ ਇੱਕੋ ਦਿਸ਼ਾ ਵਿੱਚ ਸਮਾਨ ਚਾਲ ਵਾਲੀ ਗਤੀ। ਇਹ ਵੇਗ ਮਤਲਬ ਸਮਾਨ ਵੇਗ, ਵੀ ਦਿਸ਼ਾ ਵੀ ਨਹੀਂ ਬਦਲ ਰਹੀ ਤੇ ਚਾਲ ਵੀ ਨਹੀਂ ਬਦਲ ਰਹੀ। ਤੇ ਵੇਗ ਦੀ ਅਸਮਾਨਤਾ ਜਿਹੜੀ ਹੈਗੀ ਹੈ, ਉਹ ਵਸਤੂ ਦੀ ਚਾਲ ਜਾਂ ਗਤੀ ਦੀ ਦਿਸ਼ਾ ਜਾਂ ਦੋਨਾਂ ਦੇ ਬਦਲਣ ਕਰਕੇ ਹੋ ਸਕਦੀ ਹੈ। ਜੇ ਚਾਲ ਇੱਕੋ ਰਵੇ ਪਰ ਦਿਸ਼ਾ ਬਦਲ ਜਾਵੇ ਤਾਂ ਵੀ ਵੇਗ ਬਦਲ ਜਾਏਗਾ, ਕਿਉਂਕਿ ਦਿਸ਼ਾ ਬਦਲ ਗਈ ਹੈ। ਠੀਕ ਹੈ ਨਾ? ਸੋ ਦਿਸ਼ਾ ਬਦਲ ਸਕਦੀ ਹੈ, ਚਾਲ ਬਦਲ ਸਕਦੀ ਹੈ। ਇਕੱਲੀ ਦਿਸ਼ਾ ਬਦਲੇ, ਚਾਲ ਨਾ ਬਦਲੇ, ਜਾਂ ਚਾਲ ਬਦਲੇ, ਦਿਸ਼ਾ ਨਾ ਬਦਲੇ। ਠੀਕ ਹੈ ਨਾ? ਸੋ ਦੋਨੋਂ ਹਾਲਤਾਂ ਵਿੱਚ ਫਿਰ ਵੇਗ ਜਿਹੜਾ ਹੈ ਅਸਮਾਨ ਹੋਏਗਾ। ਚਾਲ ਵਾਂਗ ਵੇਗ ਦੀ ਇਕਾਈ ਵੀ ਮੀਟਰ ਪ੍ਰਤੀ ਸੈਕਿੰਡ ਹੈ। ਸੋ ਦੋਨਾਂ ਦੀ, ਚਾਲ ਦੀ ਤੇ ਵੇਗ ਦੀ ਇਕਾਈ ਵਿੱਚ ਕੋਈ ਫਰਕ ਨਹੀਂ ਹੈਗਾ। ਮੀਟਰ ਪ੍ਰਤੀ ਸੈਕਿੰਡ, ਸੈਂਟੀਮੀਟਰ ਪ੍ਰਤੀ ਸੈਕਿੰਡ ਜਾਂ ਕਿਲੋਮੀਟਰ ਪ੍ਰਤੀ ਘੰਟਾ। ਸੋ ਇਕਾਈਆਂ ਦੋਨਾਂ ਦੀ ਸੇਮ ਹੈਗੀਆਂ, ਪਰ ਚਾਲ ਦੇ ਵਿੱਚ ਦਿਸ਼ਾ ਦੀ ਵਿਚਾਰ ਕੋਈ ਨਹੀਂ ਹੁੰਦੀ, ਵੇਗ ਦੇ ਵਿੱਚ ਦਿਸ਼ਾ ਦੀ ਵਿਚਾਰ ਹੁੰਦੀ ਹੈ। ਤੇ ਔਸਤ ਵੇਗ ਕਿਹਦੇ ਬਰਾਬਰ ਹੁੰਦਾ ਹੈ? ਜਿਹੜਾ ਔਸਤ ਚਾਲ ਸੀ ਉਹ ਸੀਗੀ ਕੁੱਲ ਤੈਅ ਕੀਤੀ ਦੂਰੀ ਬਟਾ ਕੁੱਲ ਲੱਗਾ ਸਮਾਂ। ਪਰ ਔਸਤ ਵੇਗ ਵਿੱਚ ਕੀ ਹੈ ਬੱਚੋ? ਵਿਸਥਾਪਨ ਹੁੰਦਾ ਹੈ। ਉੱਤੇ ਕੁੱਲ ਦੂਰੀ ਨਹੀਂ ਹੁੰਦੀ, ਵਿਸਥਾਪਨ ਹੁੰਦਾ ਹੈ। ਇਹ ਫਰਕ ਹੈਗਾ ਬਸ। ਔਸਤ ਚਾਲ ਬਰਾਬਰ ਕੁੱਲ ਦੂਰੀ ਬਟਾ ਕੁੱਲ ਸਮਾਂ ਤੇ ਔਸਤ ਵੇਗ ਵਿਸਥਾਪਨ ਬਟਾ ਕੁੱਲ ਸਮਾਂ। ਠੀਕ ਹੈ, ਇਹ ਧਿਆਨ ਰੱਖਣਾ ਹੈ। 13ਵਾਂ, ਕਿਹੜੀ ਹਾਲਤ ਵਿੱਚ ਔਸਤ ਵੇਗ ਆਰੰਭਿਕ ਵੇਗ ਅਤੇ ਅੰਤਿਮ ਵੇਗ ਦੀ ਔਸਤ ਦੇ ਬਰਾਬਰ ਹੁੰਦਾ ਹੈ? ਕਿਹੜੀ ਹਾਲਤ ਵਿੱਚ? ਜਦੋਂ ਕਿਸੇ ਵਸਤੂ ਦਾ ਵੇਗ ਸਮਾਨ ਦਰ ਨਾਲ ਬਦਲਦਾ ਹੈ। ਮੰਨ ਲਓ ਗੱਡੀ ਸ਼ੁਰੂ ਹੋਈ ਖੜੋਤੀ ਤੋਂ, ਪਹਿਲੇ 10 ਸਕਿੰਟ 'ਚ ਹੋਈ 10 ਮੀਟਰ ਪ੍ਰਤੀ ਸੈਕਿੰਡ, ਫਿਰ ਅਗਲੇ 20 ਸਕਿੰਟ 'ਚ ਹੋਈ 20, ਅਗਲੇ 10 ਸਕਿੰਟ 'ਚ ਫਿਰ 30, ਭਾਵ ਅੰਤਰਾਲ ਵਿੱਚ ਬਰਾਬਰ ਬਰਾਬਰ ਦੀ ਦਰ ਦੇ ਨਾਲ ਬਦਲਦਾ ਪਿਆ, ਚਾਹੇ ਹੌਲੀ ਹੋ ਰਿਹਾ ਚਾਹੇ ਤੇਜ਼ ਹੋ ਰਿਹਾ। ਜਦੋਂ ਕਿਸੇ ਵਸਤੂ ਦਾ ਵੇਗ ਸਮਾਨ ਦਰ ਨਾਲ ਬਦਲਦਾ ਹੈ ਤਾਂ ਉਸ ਦਾ ਔਸਤ ਵੇਗ ਵਸਤੂ ਦੇ ਆਰੰਭਿਕ ਵੇਗ ਅਤੇ ਅੰਤਿਮ ਵੇਗ ਦੀ ਔਸਤ ਦੇ ਬਰਾਬਰ ਹੁੰਦਾ ਹੈ। ਭਾਵ ਔਸਤ ਵੇਗ ਬਰਾਬਰ ਆਰੰਭਿਕ ਵੇਗ ਜਮ੍ਹਾਂ ਅੰਤਿਮ ਵੇਗ ਬਟਾ 2। ਤੇ ਇਹਨੂੰ ਸਿੱਧਾ ਲਿਖਦੇ ਹਾਂ V, ਇੱਥੇ AVG ਮਤਲਬ ਕੀ ਹੁੰਦਾ? ਐਵਰੇਜ, ਔਸਤ। ਤੇ U ਹੁੰਦਾ ਬੱਚਿਓ ਆਰੰਭਿਕ ਵੇਗ ਦਾ ਸੰਕੇਤ ਹੈਗਾ U ਤੇ ਅੰਤਿਮ ਵੇਗ ਦਾ ਸੰਕੇਤ ਹੈਗਾ V।
ਤੇ ਬਟਾ 2। ਠੀਕ ਹੈ, ਇਹ ਤਾਂ ਹੈ ਜੇ ਵੇਗ ਸਮਾਨ ਦਰ ਦੇ ਨਾਲ ਬਦਲੇ ਤਾਂ। ਠੀਕ ਹੈ ਜੀ, ਅੱਗੇ ਚਲੀਏ। ਹੁਣ ਆ ਗਿਆ 14ਵਾਂ। ਸਾਨੂੰ ਬਿਜਲੀ ਦੀ ਗਰਜ ਉਸ ਦੀ ਚਮਕਾਰ ਤੋਂ ਕੁਝ ਸਮਾਂ ਮਗਰੋਂ ਕਿਉਂ ਸੁਣਦੀ ਹੈ? ਬੱਚੋ, ਤੁਸੀਂ ਦੇਖੋ, ਜਦ ਬਰਸਾਤਾਂ ਦਾ ਮੌਸਮ ਸੁਣੋ, ਦੇਖੋ ਕਦੀ, ਤੁਹਾਨੂੰ ਬਿਜਲੀ ਲਿਸ਼ਕਦੀ ਦਿਸ ਜਾਏਗੀ, ਪਰ ਉਹਦੀ ਗਰਜ ਜਿਹੜੀ ਹੈ ਥੋੜ੍ਹੇ ਇੱਕ ਇੱਕ ਡੇਢ ਦੋ ਸਵਾ ਦੋ ਸਕਿੰਟ ਬਾਅਦ ਸੁਣੇਗੀ। ਠੀਕ ਹੈ, ਤੇ ਇਹ ਪਹਿਲੇ ਤਾਂ ਇਹਦਾ ਜਵਾਬ ਦੇਣਾ ਵੀ ਇੱਦਾਂ ਕਿਉਂ ਹੈਗਾ, ਤੇ ਫਿਰ ਨਾਲ ਇੱਕ ਅਸੀਂ ਸਵਾਲ ਕਰ ਲੈਂਦੇ ਹਾਂ ਇਹਦਾ। ਜੇ ਇਹ ਗਰਜ ਚਮਕਾਰ ਤੋਂ 2 ਸਕਿੰਟ ਬਾਅਦ ਸੁਣੀ ਹੋ ਗਈ ਹੋਵੇ ਤਾਂ ਬਿਜਲੀ ਧਰਤੀ ਤੋਂ ਕਿੰਨੀ ਉਚਾਈ ਤੇ ਕੜਕੀ ਹੋਵੇਗੀ? ਇਹ ਬੱਚਿਓ ਅਸੀਂ ਲੱਭ ਸਕਦੇ ਹਾਂ। ਆਓ ਕਿੱਦਾਂ ਦੇਖੀਏ। ਸਾਨੂੰ ਬਿਜਲੀ ਦੀ ਗਰਜ ਉਸ ਦੀ ਚਮਕਾਰ ਤੋਂ ਕੁਝ ਸਮਾਂ ਮਗਰੋਂ ਇਸ ਲਈ ਸੁਣਦੀ ਹੈ ਕਿਉਂਕਿ ਪ੍ਰਕਾਸ਼ ਦੀ ਚਾਲ ਜੋ ਤਕਰੀਬਨ 3 ਗੁਣਾ 10 ਦੀ ਘਾਤ 8 ਮੀਟਰ ਪ੍ਰਤੀ ਸਕਿੰਟ, ਓਏ ਹੋਏ ਕਿੰਨੀ ਹੋ ਗਈ ਇਹ? 7 ਸਿਫਰਾਂ ਦਾ ਬਣਦਾ ਕਰੋੜ, ਤੇ ਭਾਵ 30 ਕਰੋੜ ਮੀਟਰ ਇੱਕ ਸਕਿੰਟ ਵਿੱਚ, 30 ਕਰੋੜ ਮੀਟਰ ਇੱਕ ਸਕਿੰਟ ਵਿੱਚ। ਤੇ ਜਾਂ ਮੈਂ ਇੱਥੋਂ ਤਿੰਨ ਤਿੰਨ ਸਿਫਰਾਂ ਹਟਾ ਲਵਾਂ ਤੇ 3000 ਬਣ ਜਾਏਗਾ ਤੇ ਕਿਲੋਮੀਟਰ ਬਣ ਜਾਏਗਾ, ਤੇ 5 ਰਹਿ ਜਾਣੀ ਲੱਖ। ਭਾਵ ਇੱਕ ਸਕਿੰਟ ਵਿੱਚ 3 ਲੱਖ ਕਿਲੋਮੀਟਰ ਪ੍ਰਕਾਸ਼ ਦੀ ਚਾਲ ਹੈਗੀ ਹੈ, 3 ਲੱਖ ਕਿਲੋਮੀਟਰ ਪ੍ਰਤੀ ਸਕਿੰਟ, ਘੰਟਾ ਨਹੀਂ ਸਕਿੰਟ ਵਿੱਚ, ਇੱਕ ਸਕਿੰਟ ਵਿੱਚ 3 ਲੱਖ ਕਿਲੋਮੀਟਰ ਪ੍ਰਕਾਸ਼ ਸਫ਼ਰ ਕਰਦਾ ਹੈ। ਸੋ ਬਹੁਤ ਬਹੁਤ ਜ਼ਿਆਦਾ ਹੈ ਇਹ ਜੋ ਇੰਨਾ ਵਾਲਾ। ਅਤੇ ਬਿਜਲੀ ਦੀ ਚਮਕਾਰ ਨਾਲ ਦੇ ਨਾਲ ਹੀ ਦਿਸ ਪੈਂਦੀ, ਜਿੱਦੇ ਬਿਜਲੀ ਕੜਕੀ ਨਾਲ ਹੀ ਨਾਲ ਸਾਨੂੰ ਪ੍ਰਕਾਸ਼ ਦਿਸ ਪਿਆ ਵੀ ਉਹ ਧਰਤੀ ਤੇ ਇੱਕਦਮ ਆ ਗਿਆ। ਇਸ ਦੇ ਮੁਕਾਬਲੇ ਧੁਨੀ ਦੀ ਚਾਲ ਤਕਰੀਬਨ 346 ਮੀਟਰ ਪ੍ਰਤੀ ਸਕਿੰਟ। ਹੁਣ ਦੇਖੋ ਬੱਚੋ, ਇਹ ਤੇ ਮਾੜਚੂ ਜਿਹਾ ਵਿਚਾਰਾ 346 ਮੀਟਰ, ਤੇ ਇਹ ਕਿੰਨਾ ਹੈਗਾ? 30 ਕਰੋੜ ਮੀਟਰ। ਕਿੰਨਾ ਫਰਕ ਹੈਗਾ? ਬਹੁਤ ਘੱਟ ਹੈ। ਅਤੇ ਉਸ ਨੂੰ ਧਰਤੀ ਤੇ ਪੁੱਜਣ ਨੂੰ ਕੁਝ ਸਮਾਂ ਲੱਗ ਜਾਂਦਾ ਹੈ, ਇਸ ਕਰਕੇ ਮਗਰੋਂ ਸੁਣਦੀ ਹੈ। ਹੁਣ ਅਸੀਂ ਸਵਾਲ ਕਰਦੇ ਹਾਂ ਬੜਾ। ਇਹ ਦੇਖੋ, ਧਰਤੀ ਤੋਂ ਬਿਜਲੀ ਦੇ ਸਰੋਤ ਦੀ ਉਚਾਈ ਜਾਂ ਦੂਰੀ ਪਤਾ ਕਰਨ ਲਈ ਅਸੀਂ ਧੁਨੀ ਦੀ ਚਾਲ ਅਤੇ ਉਸ ਵੱਲੋਂ ਲਏ ਸਮੇਂ ਨੂੰ ਵਰਤਾਂਗੇ, ਕਿਉਂਕਿ ਧੁਨੀ ਆਈ ਹੈ ਨਾ ਸਫ਼ਰ ਕਰਕੇ, ਉਹ ਜਿੱਥੇ ਬਿਜਲੀ ਕੜਕੀ ਹੈ ਤੇ ਧਰਤੀ ਤੇ ਪਹੁੰਚੀ, ਕੰਨਾਂ ਤੱਕ ਪਹੁੰਚੀ ਹੈ। ਹੁਣ ਧੁਨੀ ਦੀ ਚਾਲ ਬਰਾਬਰ 346 ਮੀਟਰ ਪ੍ਰਤੀ ਸਕਿੰਟ ਇਹ ਔਸਤਨ ਇੰਨੀ ਹੈਗੀ ਹੈ ਅਤੇ ਸਮਾਂ ਹੈਗਾ 2 ਸਕਿੰਟ। ਅਸੀਂ ਜਾਣਦੇ ਹਾਂ ਦੂਰੀ ਬਰਾਬਰ ਚਾਲ ਗੁਣਾ ਸਮਾਂ। ਠੀਕ ਹੈ, ਸੋ ਚਾਲ ਦੀ ਜਗ੍ਹਾ 346 ਪਾਤਾ ਮੀਟਰ ਪ੍ਰਤੀ ਸਕਿੰਟ, ਸਮਾਂ ਦੀ ਜਗ੍ਹਾ 2 ਪਾਤਾ, 2 ਨਾਲ ਗੁਣਾ, ਸਕਿੰਟ ਨਾਲ ਸਕਿੰਟ ਕੱਟ ਗਿਆ ਤੇ ਮੀਟਰ ਰਹਿ ਗਿਆ, ਤੇ 2 6 12, 2 ਚੌਕ 8 ਔਰ 1 9 ਤੇ 2 3 6, 692 ਮੀਟਰ। ਸੋ ਬਿਜਲੀ ਧਰਤੀ ਤੋਂ 692 ਮੀਟਰ ਦੀ ਉਚਾਈ ਤੇ ਕੜਕੀ ਹੋਵੇਗੀ। 692 ਕਰੀਬ।
ਪੌਣਾ ਕਿਲੋਮੀਟਰ ਕਹਿ ਲਓ, ਠੀਕ ਹੈ ਨਾ, ਪੌਣਾ ਕਿਲੋਮੀਟਰ ਤਕਰੀਬਨ, ਪੌਣਾ ਕਿਲੋਮੀਟਰ ਥੋੜ੍ਹਾ ਘੱਟ, 0.75 ਕਿਲੋਮੀਟਰ ਤੋਂ ਥੋੜ੍ਹਾ ਘੱਟ ਹੈਗਾ, 0.692 ਕਿਲੋਮੀਟਰ, ਠੀਕ ਹੈ। ਸੋ 692 ਮੀਟਰ ਦੀ ਉਚਾਈ 'ਤੇ ਬਿਜਲੀ ਕੜਕਦੀ ਹੈ ਜੇ ਸਾਨੂੰ 2 ਸਕਿੰਟ ਬਾਅਦ ਉਹਦੀ ਗਰਜ ਸੁਣਦੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਬੜੇ ਮਹੱਤਵਪੂਰਨ ਸਿਧਾਂਤਕ ਸਵਾਲ ਸੇ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।